ਬਹੁਤ ਸ਼ੁਕਰੀਆ। ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, ਛੇ ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਿਹਾ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ ਛੇ ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਚੌਦਾਂ ਸੌ ਉੱਨੀ ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। ਚੌਦਾਂ ਸੌ ਉੱਨੀ ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ ਛਪੰਜਾ ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ ਸੱਤ ਸੌ ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ ਸਾਢੇ ਤਿੰਨ ਸੌ ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ ਦੋ ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ ਸੱਤ ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, ਸਾਢੇ ਤਿੰਨ ਸੌ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਇਸ ਤੋਂ ਬਿਨਾਂ ਸਾਡੇ ਕੋਲ ਬਹੁਤ ਸਾਰੇ ਆਂਗਣਵਾੜੀ ਸੈਂਟਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਵਿੱਚ ਹਲੇ ਤੱਕ, ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਅੱਜ ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਪੱਚੀ ਦੇ ਵਿੱਚ, ਤਾਂ ਪੰਜਾਹ ਸਾਲ ਹੋ ਗਏ ਜਿਹੜਾ ਆਈ ਸੀ ਡੀ ਐਸ ਪ੍ਰੋਗਰਾਮ ਸਾਡਾ ਚੱਲਦੇ ਨੂੰ, ਦੋ ਉੱਨੀ ਸੌ ਪਝੱਤਰ 'ਚ ਇਹ ਸ਼ੁਰੂ ਹੋਇਆ ਸੀ। ਪਰ ਹਲੇ ਤੱਕ ਇਹ ਹਾਲਾਤ ਸੀ ਕਿ ਹੈਗੇ ਵੀ ਆ ਕਿ ਜਿੱਥੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਪ੍ਰੋਪਰ ਟਾਇਲਟਸ ਨਹੀਂ ਹੈਗੇ, ਆਂਗਣਵਾੜੀ ਸੈਂਟਰਾਂ ਦੇ ਵਿੱਚ ਪੀਣ ਵਾਲਾ ਪਾਣੀ ਵੀ ਨਹੀਂ ਪਹੁੰਚਿਆ। ਸੋ ਪੀਣ ਵਾਲਾ ਪਾਣੀ ਪਹੁੰਚਾਉਣ ਲਈ ਅਸੀਂ ਤਿੰਨ ਸੌ ਤਰਵੰਜਾ ਤਿੰਨ ਸੌ ਤਰਵੰਜਾ ਇਹੋ ਜਿਹੇ ਆਂਗਣਵਾੜੀ ਸੈਂਟਰ ਆਇਡੈਂਟੀਫਾਈ ਕੀਤੇ ਜਿਨ੍ਹਾਂ ਨੂੰ ਅਸੀਂ ਪੈਂਤੀ ਲੱਖ ਰੁਪਈਆ ਰਿਲੀਜ਼ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾ ਇੱਕੀ ਸੌ ਬਾਹਠ ਨਵੇਂ ਟਾਇਲਟਸ, ਚਾਈਲਡ ਫਰੈਂਡਲੀ ਟਾਇਲਟਸ ਜਿਹੜੇ ਆਂਗਣਵਾੜੀ ਸੈਂਟਰਾਂ 'ਚ ਬਣਾਏ ਜਾ ਰਹੇ ਨੇ, ਉਹਦੇ ਲਈ ਵੀ ਪੰਜਾਬ ਸਰਕਾਰ ਤਕਰੀਬਨ ਸੱਤ ਕਰੋੜ ਰੁਪਈਆ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ।
ਸਿਰਫ ਇੱਥੇ ਹੀ ਬਸ ਨਹੀਂ, ਅਸੀਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਹੁਣ ਤੱਕ ਜੋ ਦੇਖਿਆ ਗਿਆ ਕਿ ਉੱਥੇ ਫਰਨੀਚਰ ਦੀ ਵੀ ਘਾਟ ਪਾਈ ਗਈ। ਬੱਚੇ ਹਲੇ ਤੱਕ ਸਾਡੇ ਜ਼ਿਆਦਾਤਰ ਦਰੀਆਂ ਦੇ ਉੱਪਰ ਹੀ ਬੈਠੇ ਹੁੰਦੇ ਆ। ਸੋ ਹਰੇਕ ਆਂਗਣਵਾੜੀ ਸੈਂਟਰ ਦੇ ਵਿੱਚ ਫਰਨੀਚਰ ਪ੍ਰੋਵਾਈਡ ਕਰਨ ਜਾ ਰਹੇ ਹਾਂ। ਉਹਦੇ ਵਿੱਚ ਬਹੁਤ ਜਲਦ ਅਸੀਂ ਇੱਕੀ ਕਰੋੜ ਰੁਪਈਆ ਜਿਹੜਾ ਆਂਗਣਵਾੜੀ ਸੈਂਟਰਾਂ ਨੂੰ ਦੇਣ ਜਾ ਰਹੇ ਹਾਂ, ਤਾਂ ਕਿ ਦਸ ਹਜ਼ਾਰ ਪ੍ਰਤੀ ਸੈਂਟਰ ਦੇ ਹਿਸਾਬ ਨਾਲ ਉੱਥੇ ਫਰਨੀਚਰ, ਜੋ ਵੀ ਇਨਫਰਾਸਟ੍ਰਕਚਰ ਚਾਹੀਦਾ, ਉਹ ਪ੍ਰੋਵਾਈਡ ਕੀਤਾ ਜਾਵੇਗਾ ਆਉਣ ਵਾਲੇ ਮਹੀਨਿਆਂ ਦੇ ਵਿੱਚ। ਇਸ ਤੋਂ ਬਿਨਾਂ ਅਸੀਂ ਇਹ ਦੇਖਿਆ ਵੀ ਜਿਹੜੇ ਆਂਗਣਵਾੜੀ ਸੈਂਟਰ ਇੱਥੋਂ ਤੱਕ ਕੰਪਲੀਟ ਕਰ ਗਏ, ਜਿਹਦੇ ਵਿੱਚ ਕਿਚਨ ਵੀ ਹੈ ਪ੍ਰੋਪਰ, ਟਾਇਲਟਸ ਵੀ ਨੇ, ਜਿਨ੍ਹਾਂ ਦੇ ਵਿੱਚ ਅਸੀਂ ਜਿਹੜੀ ਬੇਸਿਕ ਗੱਲ ਕਰਦੇ ਹਾਂ ਵੀ ਬਾਲਾ ਪੇਂਟਿੰਗ, ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਬੱਚਿਆਂ ਨੂੰ, ਜਿਹੜੀ ਮੈਂ ਪਹਿਲਾਂ ਵੀ ਗੱਲ ਕਰਦੀ ਹੁੰਦੀ ਕਿ ਬੱਚਿਆਂ ਨੂੰ ਅਸੀਂ ਕੋਈ ਕਿਤਾਬਾਂ ਦੇ ਜ਼ਰੀਏ ਜਾਂ ਕੋਈ ਡਾਂਟ ਕੇ ਇਸ ਤਰ੍ਹਾਂ ਨਹੀਂ ਪੜ੍ਹਾਉਣਾ, ਉੱਥੇ ਮਾਹੌਲ ਹੀ ਇਸ ਤਰ੍ਹਾਂ ਦਾ ਕ੍ਰੀਏਟ ਕੀਤਾ ਜਾਵੇ ਕਿ ਉਹ ਦੇਖ ਕੇ ਹੀ ਬੱਚੇ ਸਿੱਖਣ, ਖੇਡ ਕੇ ਹੀ ਸਿੱਖਣ। ਸੋ ਸਾਰਾ ਕੁਝ ਕੰਪਲੀਸ਼ਨ ਤੋਂ ਬਾਅਦ ਅਸੀਂ ਸਕਸ਼ਮ ਆਂਗਣਵਾੜੀ ਸੈਂਟਰ ਦੋ ਜ਼ਿਲ੍ਹਿਆਂ ਦੇ ਵਿੱਚ, ਮੋਗਾ ਤੇ ਫਿਰੋਜ਼ਪੁਰ, ਜਿਨ੍ਹਾਂ ਨੂੰ ਅਸੀਂ ਐਸਪੀਰੇਸ਼ਨ ਡਿਸਟ੍ਰਿਕਟ ਮੰਨਦੇ ਹਾਂ, ਇੱਕ ਲੱਖ ਪਰ ਆਂਗਣਵਾੜੀ ਸੈਂਟਰ ਦੇਣ ਜਾ ਰਹੇ ਹਾਂ, ਜਿਹਦੇ ਨਾਲ ਕਿ ਉਹਨਾਂ ਸੈਂਟਰਾਂ ਦੇ ਵਿੱਚ ਇੱਕ ਤਾਂ ਅਸੀਂ ਐਲ ਈ ਡੀ, ਜਿਹਨੂੰ ਅਸੀਂ ਟੀ ਵੀ ਕਹਿ ਸਕਦੇ ਹਾਂ, ਲਗਾਵਾਂਗੇ ਤੇ ਆਰ ਓ ਆਰ ਓ ਲਗਾਏ ਜਾਣਗੇ। ਇਸ ਤੋਂ ਬਿਨਾਂ ਜਿਹੜਾ ਰਹਿੰਦਾ ਪੈਸਾ ਹੋਏਗਾ ਐਲ ਈ ਡੀ ਤੇ ਆਪਣੇ ਆਰ ਓ ਤੋਂ ਬਿਨਾਂ, ਉਹਨਾਂ ਨੂੰ ਅਸੀਂ ਹੋਰ ਇਨਫਰਾਸਟ੍ਰਕਚਰ, ਕੋਈ ਲਰਨਿੰਗ ਕਿਟਸ ਲਗਾਉਣੀਆਂ, ਸੀ ਸੀ ਟੀ ਵੀ ਕੈਮਰੇ ਲਗਾਉਣੇ ਆ ਜਾਂ ਕੁਝ ਹੋਰ ਬੱਚਿਆਂ ਨੂੰ ਚਾਹੀਦਾ, ਉਹਦੇ ਲਈ ਵੀ ਉਹ ਯੂਜ਼ ਕਰ ਸਕਦੇ ਆ। ਸੋ ਇਹਦੇ ਪਿੱਛੇ ਕਨਸੈਪਟ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਇੱਕ ਵਧੀਆ ਨਿੱਘੇ ਮਾਹੌਲ ਦੇ ਵਿੱਚ ਲਰਨਿੰਗ ਮਟੀਰੀਅਲ ਮਿਲੇ, ਇਸ ਤਰ੍ਹਾਂ ਦਾ ਮਿਲੇ ਕਿ ਬੱਚੇ ਖੇਡਦੇ ਖੇਡਦੇ ਪੜ੍ਹਨ, ਖੇਡਦੇ ਖੇਡਦੇ ਸਿੱਖਣ। ਕਿਉਂਕਿ ਇਸ ਤੋਂ ਪਹਿਲਾਂ ਜਿਵੇਂ ਅਸੀਂ ਗੱਲ ਕਰਦੇ ਸੀ ਕਿ ਪਲੇਵੇ ਸੈਂਟਰਾਂ ਨੂੰ ਅਸੀਂ ਐਕਸੈਪਟ ਇੱਕ ਸਰਟਨ ਲੈਵਲ ਤੱਕ ਹੀ ਕਰਾਂਗੇ ਕਿ ਉੱਥੇ ਕਿੰਨੀ ਸਪੇਸ ਹੈ, ਕਿੰਨਾ ਖੇਡਣ ਨੂੰ ਜਗ੍ਹਾ। ਉਸੇ ਤਰ੍ਹਾਂ ਹੀ ਅਸੀਂ ਆਂਗਣਵਾੜੀ ਸੈਂਟਰਾਂ ਨੂੰ ਵੀ ਉੱਥੇ ਟਾਇਲਟ ਹੈ, ਕਿਚਨ ਹੈ, ਉੱਥੇ ਜਿਹੜੀਆਂ ਕੰਧਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਪੇਂਟਿੰਗਸ ਹੈ ਕਿ ਜਿਹੜੇ ਬੱਚੇ ਨੂੰ ਦੇਖ ਕੇ ਸਿੱਖ ਰਹੇ ਆ। ਉੱਥੇ ਖੇਡਣ ਲਈ ਅਸੀਂ ਪੋਸ਼ਣ ਵਾਟਿਕਾ ਵੀ ਜ਼ਰੂਰੀ ਕਰ ਰਹੇ ਹਾਂ ਕਿ ਉੱਥੇ ਇੱਕ ਤਰ੍ਹਾਂ ਦੀ ਬਗੀਚੀ ਜਿਹਦੇ ਵਿੱਚ ਕਿ ਪੌਦੇ ਲਗਾਏ ਜਾਣ, ਫਰੂਟ ਲਗਾਏ ਜਾਣ, ਤਾਂ ਕਿ ਬੱਚੇ ਉਹਨਾਂ ਨੂੰ ਦੇਖ ਕੇ ਸਿੱਖਣ ਤੇ ਪੋਸ਼ਣ ਦੇ ਪ੍ਰਤੀ ਅਸੀਂ ਆਪਣੀਆਂ ਗਰਭਵਤੀ ਤੇ ਲੈਕਟੇਟਿੰਗ ਮਦਰਸ ਆ ਜਿਹੜੇ, ਉਹਨਾਂ ਨੂੰ ਅਸੀਂ ਜਾਣਕਾਰੀ ਦਈਏ। ਸੋ ਇਹ ਬੇਸਿਕਲੀ ਜੇ ਅਸੀਂ ਕੁੱਲ ਮਿਲਾ ਲਈਏ ਤਾਂ ਤਕਰੀਬਨ ਦੋ ਸੌ ਕਰੋੜ ਰੁਪਈਆ ਜਿਹੜੀ ਪੰਜਾਬ ਸਰਕਾਰ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਖਰਚੇਗੀ। ਤੇ ਮੈਂ ਸਾਡੇ ਆਫੀਸਰ ਸਾਹਿਬਾਨ ਵੀ ਬੈਠੇ ਨੇ, ਇਹਨਾਂ ਨੂੰ ਕਹਾਂਗੀ ਕਿ ਥੋੜਾ ਜਿਹਾ ਪੀਪੀਟੀ ਰਾਹੀਂ ਵੀ ਐਕਸਪਲੇਨ ਕਰ ਦੇਣ ਕਿ ਅਸੀਂ ਕੀ ਕਰਨ ਜਾ ਰਹੇ ਹਾਂ।